ਤਾਂ ਤੁਸੀਂ ਦੇਖ ਸਕਦੇ ਹੋ ਸ਼ੰਭੂ ਤੇ ਇੱਕ ਵਾਰ ਫੇਰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤਾਂ ਕਿਸਾਨ ਜਿਹੜਾ ਹੈਗਾ ਟਰੈਕਟਰ ਅੱਗੇ ਲੈ ਕੇ ਜਾ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਵੱਡੇ ਪੰਖੇ ਵਾਲੇ ਟਰੈਕਟਰ ਜਿਹੜੇ ਹੈਗੇ ਨੇ ਇਸ ਤਰੀਕੇ ਦੇ ਨਾਲ ਲਿਜਾਏ ਜਾ ਰਹੇ ਨੇ ਤਾਂ ਜੋ ਹਵਾ ਦਾ ਰੁੱਖ ਜਿਹੜਾ ਹੈਗਾ ਉਹ ਬਦਲਿਆ ਜਾ ਸਕੇ ਤੇ ਅੱਖਾਂ ਨੂੰ ਜਿਹੜਾ ਹੈਗਾ ਉਹ ਗੈਸ ਜਿਹੜੀ ਹੈਗੀ ਉਹ ਨਾ ਚੜੇ। ਤਾਂ ਤੁਸੀਂ ਦੇਖ ਸਕਦੇ ਹੋ ਹੈਲਮਟ, ਸੇਫਟੀ ਜੈਕਟ, ਇਸ ਤਰੀਕੇ ਦੀਆਂ ਜੈਕਟਾਂ ਪਾ ਕੇ ਟਰੈਕਟਰ ਲੈ ਕੇ ਅੱਗੇ ਕਿਸਾਨ ਜਾ ਰਹੇ ਨੇ, ਬੋਰੀਆਂ ਲੈ ਕੇ ਜਾ ਰਹੇ ਨੇ ਗਿੱਲੀਆਂ ਕਰਕੇ, ਤਾਂ ਜੋ ਜਿਹੜੇ ਇਹ ਅੱਥਰੂ ਗੈਸ ਦੇ ਗੋਲੇ ਨੇ ਉਹਨਾਂ ਨੂੰ ਖਤਮ ਕੀਤਾ ਜਾ ਸਕੇ। ਤਾਂ ਦੂਜੇ ਪਾਸੇ ਕਿਸਾਨ ਆਗੂ ਜਿਹੜਾ ਹੈਗਾ ਉਹ ਕਹਿੰਦੇ ਨਜ਼ਰ ਆ ਰਹੇ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਬਚਣ ਦੇ ਲਈ ਜਿਹੜਾ ਹੈਗਾ ਤਰੀਕੇ ਜਿਹੜੇ ਹੈਗੇ ਨੇ ਉਹ ਅਪਣਾਏ ਜਾ ਰਹੇ ਨੇ। ਤਾਂ ਸਾਫ਼ ਤੌਰ ਤੇ ਤੁਸੀਂ ਅਨਾਉਂਸਮੈਂਟ ਵੀ ਸੁਣ ਸਕਦੇ ਹੋ, ਰੁਕਣ ਦੀ ਅਪੀਲ ਜਿਹੜੀ ਹੈਗੀ ਆ ਉਹ ਕਿਸਾਨ ਆਗੂਆਂ ਵੱਲੋਂ ਕੀਤੀ ਜਾ ਰਹੀ ਹੈ।
ਸਬਰ ਦੇ ਨਾਲ ਕੱਲ ਦੇ ਤੁਸੀਂ ਉਹਨਾਂ ਦੇ ਜ਼ਬਰ ਦਾ ਮੁਕਾਬਲਾ ਕਰ ਰਹੇ ਹੋ।
ਤਾਂ ਤੁਸੀਂ ਸਾਫ਼ ਤੌਰ ਤੇ ਸੁਣ ਸਕਦੇ ਹੋ, ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕਿਸਾਨ ਆਗੂ ਜਾਬਤੇ 'ਚ ਰਹਿ ਕੇ ਹੀ ਜਿਹੜਾ ਹੈਗਾ
ਨੋਟ ਕਰੋ ਕੀ ਹੋ ਰਿਹਾ ਹੈ।
ਅੱਗੇ ਵੱਧ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਤਾਂ ਕਿਸਾਨ ਵੀ ਤਿਆਰੀਆਂ ਪੂਰੀ ਕਰੀ ਬੈਠੇ ਨੇ, ਇੰਜਰਡ ਹੋ ਰਹੇ ਨੇ, ਇਸ ਦੇ ਬਾਵਜੂਦ ਜਿਹੜਾ ਹੈਗਾ ਕਿਸਾਨ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ।
ਕਿਸਾਨ ਵੀਰ ਨੇ ਮੇਰੇ
ਤਾਂ ਪਲ ਪਲ ਦੀ ਅਪਡੇਟ ਜਿਹੜੀ ਹੈਗੀ ਹੈ ਤੁਹਾਨੂੰ ਸ਼ੰਭੂ ਬੈਰੀਅਰ ਤੋਂ ਦਿਖਾ ਰਹੇ ਹਾਂ, ਅੱਗੇ ਵੀ ਦਿਖਾਉਂਦੇ ਰਹਾਂਗੇ। ਲਗਾਤਾਰ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲੇ ਡਰੋਨ ਰਾਹੀਂ ਜਾਂ ਡਾਇਰੈਕਟ ਜਿਹੜਾ ਹੈਗਾ ਫੋਰਸ ਵੱਲੋਂ ਸਿੱਟੇ ਜਾ ਰਹੇ ਨੇ। ਤਾਂ ਇਸ ਤਰੀਕੇ ਦੀ ਤਿਆਰੀਆਂ ਜਿਹੜੀਆਂ ਹੈਗੀਆਂ ਨੇ ਉਹ ਇੱਥੇ ਕੀਤੀਆਂ ਗਈਆਂ ਨੇ ਤੇ ਕਿਸ ਤਰੀਕੇ ਨਾਲ ਬਚਿਆ ਜਾਣਾ ਉਹ ਸਾਫ਼ ਤੌਰ ਤੇ ਇਹਨਾਂ ਟਰੈਕਟਰਾਂ ਦੇ ਰਾਹੀਂ ਜਿਹੜਾ ਹੈਗਾ ਅੱਥਰੂ ਗੈਸ ਦੇ ਗੋਲਿਆਂ ਦਾ ਹਵਾ ਦਾ ਰੁੱਖ ਬਦਲਿਆ ਜਾ ਰਿਹਾ ਹੈ। ਸ਼ੰਭੂ ਬੈਰੀਅਰ ਤੋਂ ਵੀਡੀਓ ਜਰਨਲਿਸਟ ਰਜਤ ਦੇ ਨਾਲ jagbani ਲਈ ਵਰੁਣ ਭੱਟ।